ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਵ ਅਪਾਰ।
ਜੇ ਭਾਵ ਉਚਾਰਨ ਕਰਨਾ ਹੈ, ਕਈ ਭਾਉ ਬੋਲ ਜਾਂਦੇ ਹਨ। ਭਾਵ ਊੜਾ ਬੰਦ ਮੂੰਹ ਵਾਲਾ ਹੈ। ਭਾਉ ਅਗਰ ਉਚਾਰਨ ਕਰਾਂਗੇ, ਊੜਾ ਖੁੱਲੇ ਮੂੰਹ ਵਾਲਾ ਉਚਾਰਨ ਹੁੰਦਾ ਹੈ। ਭਾਉ, ਜਾਓ, ਖਾਓ, ਪਾਓ। ਬੰਦ ਮੂੰਹ ਵਾਲੇ ਊੜੇ ਦਾ ਉਚਾਰਨ ਹੈ ਭਾਵ, ਕੰਨਾ ਵਧਾ ਦੇਣਾ, ਭਾਵ, ਜਾਓ, ਖਾਓ, ਪਾਓ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਵ ਅਪਾਰ।
ਆਖਹਿ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ।
ਇਹ ਮੰਗਹਿ ਪਦ ਦਾ ਉਚਾਰਨ ਸ਼ੁੱਧ ਗੱਗੇ ਗੱਗਾ ਵਿੱਚ ਹੈ। ਕਈ ਮੰਗਹਿ ਕਹਿ ਜਾਂਦੇ, ngੰਗਾ ਲਾ ਜਾਂਦੇ ਹਨ। ਮੰਗਹਿ ਗੱਗਾ ਸ਼ੁੱਧ ਉਚਾਰਨ ਕਰਨਾ ਹੈ। ਆਖਹਿ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ।
ਫੇਰ ਕੇ ਅੱਗੇ ਰਖੀਐ, ਜਿਤ ਦਿਸੈ ਦਰਬਾਰ।
ਇਹ ਵੀ ਫੇਰ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਫੇਰ ਕੱਕੇ ਦੇ ਸਿਹਾਰੀ ਲੱਗੀ ਹੋਈ ਹੈ, ਕਿ ਉਚਾਰਨ ਕਰਨਾ ਹੈ, ਕੱਕੇ ਸਿਹਾਰੀ ਕੇ, ਕੇ ਨਹੀਂ ਕਹਿ ਦੇਣਾ ਲਾ ਲਾ ਕੇ। ਫੇਰ ਕਿ ਅੱਗੇ ਰੱਖੀ ਹੈ, ਇੱਥੇ ਵਿਸਰਾਮ। ਜੇਤ ਦਿਸੈ, ਜੇਤ ਪੋਲਾ ਬੋਲਣਾ, ਦਿਸੈ ਵੀ ਪੋਲਾ ਬੋਲਣਾ। ਦਰਬਾਰ।
ਮੋਹਾ ਕੇ ਬੋਲਣ ਬੋਲੀਐ।
ਇਹ ਪਦ ਜਿਹੜਾ ਹੈ ਇਹ ਬਹੁਤ ਜ਼ਿਆਦਾ ਅਸੀਂ ਅਸ਼ੁੱਧ ਬੋਲਦੇ ਹਾਂ, ਕਈ ਤਾਂ ਮੂੰਹੋਂ ਬੋਲ ਜਾਂਦੇ ਹਨ, ਮੰਮੇ ਦੇ ਦਲੈਂਕੜ ਲਾ ਦਿੰਦੇ ਆ, ਮੂੰਹ ਹੋ ਹਾਹੇ ਹੂੜਾ ਨਾਲ ਬਿੰਦੀ ਲੱਗ ਜਾਂਦੀ ਹੈ। ਪਰ ਇਹ ਪਦ ਹੈ ਮੰਮੇ ਔਂਕੜ ਹਾਹੇ ਕਨੌੜਾ ਹੈ। ਮੂਹਾ, ਮੰਮੇ ਔਂਕੜ ਮੂੰਹ ਹਾਹੇ ਕਨੌੜਾ ਹਾ, ਮੂਹਾ ਉਚਾਰਨ ਕਰਨਾ ਹੈ, ਮੂੰਹੋਂ ਨਹੀਂ ਬੋਲਣਾ, ਮੂੰਹੋਂ ਨਹੀਂ ਉਚਾਰਨ ਕਰਨਾ। ਮੂਹਾ ਕੇ ਬੋਲਣ ਬੋਲੀਐ।
ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ।
ਅੰਮ੍ਰਿਤ ਨਹੀਂ ਕਹਿਣਾ ਹੈ, ਐੜੇ ਉੱਤੇ ਟਿੱਪੀ ਹੈ, ਮੰਮੇ ਦੇ ਹੇਠਾਂ ਚਰਨਾਂ 'ਚ ਰਾਰਾ ਹੈ। ਅੰਮ੍ਰਿਤ, ਐੜੇ ਉੱਤੇ ਟਿੱਪੀ, ਅਮ ਰੇਤ ਪਦ ਪੋਲਾ ਬੋਲਣਾ ਹੈ। ਅੰਮ੍ਰਿਤ ਵੇਲਾ ਪੋਲਾ ਬੋਲਣਾ ਹੈ, ਵੇਲਾ ਨਹੀਂ ਕਹਿ ਦੇਣਾ। ਜੇ ਵੇਲਾ ਕਹਿ ਦਈਏ ਤਾਂ ਉਹਦਾ ਅਰਥ ਜੰਗਲ ਬਣ ਜਾਂਦਾ ਹੈ। ਅੰਮ੍ਰਿਤ ਵੇਲਾ ਸਚ ਨਾਉ।
ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ।
ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ।
ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ।
ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ।
ਇਹ ਆਪੇ ਆਪ, ਇੱਥੇ ਵਿਸਰਾਮ ਹੈ। ਨਿਰੰਜਨ ਜੱਜਾ ਜਿਹੜਾ ਹੈ ਇਹਨੂੰ ਸ਼ੁੱਧ ਬੋਲਣਾ ਹੈ। ਥੋੜਾ ਜਿਹਾ ਜੱਜੇ ਨੂੰ ਕੱਸ ਕੇ ਬੋਲਾਂਗੇ ਤਾਂ ਇਹ ਸ਼ੁੱਧ ਬੋਲਿਆ ਜਾਏਗਾ, ਨਹੀਂ ਤਾਂ ਯਈਆ ਬੋਲਿਆ ਜਾਏਗਾ। ਨਿਰੰਜਨ, ਆਪੇ ਆਪ ਨਿਰੰਜਨ ਸੋਇ।
ਜਿਨ ਸੇਵਿਆ ਤਿਨ ਪਾਇਆ ਮਾਨ।
ਇਸੇ ਤਰ੍ਹਾਂ ਹੀ ਇਹ ਜੈਨ ਅਤੇ ਤੇਨ ਦਾ ਉਚਾਰਨ ਕਰਨਾ ਹੈ, ਕਿਉਂਕਿ ਬਾਣੀ ਦੇ ਵਿੱਚ ਇਹ ਵੱਖੋ ਵੱਖਰੇ ਰੂਪ ਦੇ ਵਿੱਚ ਆਉਂਦਾ। ਇੱਥੇ ਉਚਾਰਨ ਕਰਨਾ ਹੈ, ਜੇਨ ਸੇਵਿਆ ਤੇਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਹਾਂ, ਗਾਵੀਐ ਪਦ ਤੇ ਵਿਸਰਾਮ ਲਾਉਣਾ ਹੈ, ਥੋੜਾ ਜਿਹਾ ਨਖੇਰ ਕੇ ਇਸੇ ਤਰ੍ਹਾਂ ਹੀ ਬੋਲਣਾ ਹੈ, ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ।
ਹਾਂ, ਨਾਣਾ ਲਾ ਕੇ ਸੁਣੀਐ।
ਗਾਵੀਐ ਸੁਣੀਐ ਮਨ ਰਖੀਐ ਭਾਵ।
ਰੱਖੀਐ, ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਮਨ ਰੱਖੀਐ ਭਾਵ।
ਦੁਖ ਪਰ ਹਰ ਸੁਖ ਘਰ ਲੈ ਜਾਏ।
ਪਰਹਰ ਪਾਠ ਇਕੱਠਾ ਹੀ ਕਰਨਾ ਹੈ। ਦੁੱਖ ਪਰਹਰ ਸੁਖ ਘਰ, ਇਹ ਸੰਬੰਧਕ ਪਾਠ ਹੈ। ਘਰ ਲੈ ਜਾਏ ਨਹੀਂ ਕਹਿ ਦੇਣਾ ਹੈ, ਸੁਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ।
ਅ, ਨਾਦੰ ਵੇਦੰ ਇਸ ਤਰ੍ਹਾਂ ਉਚਾਰਨ ਕਰਨਾ, ਗੱਗੇ ਨਹੀਂ ਲਾ ਦੇਣੇ, ਨਾਦੰਗ ਵੇਦੰਗ ਇਸ ਤਰ੍ਹਾਂ ਨਹੀਂ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ।
ਇਹ ਵੀ ਜੇਹੋ ਨਹੀਂ ਕਹਿ ਦੇਣਾ ਹਾਹੇ ਹੋੜਾ ਲਾ ਕੇ, ਜੇ ਵੱਖਰਾ ਕਹਿਣਾ ਹੈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ।
ਗੁਰਾ ਇੱਕ ਦੇਹ ਬੁਝਾਈ।
ਇਹ ਗੁਰਾ ਪਦ ਤੇ ਬਿੰਦੀ ਨਹੀਂ ਲਾਉਣੀ ਹੈ, ਗੁਰਾ ਹੀ ਉਚਾਰਨ ਕਰਨਾ ਹੈ। ਗੁਰਾ ਇੱਕ ਦੇਹ ਬੁਝਾਈ, ਬੁਝਾਈ ਪਦ ਜਿਹੜਾ ਹੈ ਇਹ ਕੱਸ ਕੇ ਬੋਲਣਾ ਹੈ, ਬੁਝਾਈ ਨਹੀਂ ਕਹਿਣਾ ਹੈ।
ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਇਹ ਵੀ ਕਾਇਕ ਨਹੀਂ ਬੋਲ ਜਾਣਾ ਹੈ, ਕਈ ਸਭਨਾ ਜੀਆ ਕਾਇਕ ਦਾਤਾ ਬੋਲ ਜਾਂਦੇ ਹਨ, ਪਰ ਧਿਆਨ ਨਾਲ ਉਚਾਰਨ ਕਰਨਾ ਹੈ। ਸਭਨਾ ਜੀਆ ਕਾ, ਇੱਥੇ ਥੋੜਾ ਜਿਹਾ ਠਹਿਰਾ ਠਮਕ ਜੀ ਲਾ ਕੇ, ਇੱਕ ਦਾਤਾ, ਇੱਥੇ ਵਿਸਰਾਮ ਹੈ। ਸੋ ਮੈਂ ਨਹੀਂ ਕਹਿ ਦੇਣਾ ਵੀ ਉਹ ਦਾਤਾ ਮੈਂ ਹਾਂ, ਸੋ ਪਦ ਤੇ ਯਮਕ ਲਾ ਦੇਣੀ ਹੈ। ਸੋ ਮੈਂ ਵਿਸਰ ਨਾ ਜਾਈ, ਉਹ ਮੈਨੂੰ ਭੁੱਲ ਨਾ ਜਾਵੇ ਜੋ ਸਾਰੇ ਜੀਵਾਂ ਦਾ ਦਾਤਾ ਹੈ ਵਾਹਿਗੁਰੂ।
ਤੀਰਥ ਨਾਵਾ ਜੇ ਤਿਸ ਭਾਵਾ।
ਇਹ ਵੀ ਨਾਵਾ ਪਦ ਜੋ ਹੈ ਭਾਰਾ ਉਚਾਰਨ ਕਰਨਾ ਹੈ, ਨਾਵਾ ਨਹੀਂ ਬੋਲਣਾ ਹੈ। ਜੇ ਤਿਸ ਇਕੱਠਾ ਨਹੀਂ ਕਹਿ ਦੇਣਾ ਹੈ, ਜੇ ਨੂੰ ਨਖੇਰ ਕੇ ਪੜ੍ਹਨਾ ਹੈ। ਤੀਰਥ ਨਾਵਾ ਜੇ ਤਿਸ ਭਾਵਾ।
ਵਿਣ ਭਾਣੇ ਕਿ ਨਾਇ ਕਰੀ।
ਇਹ ਵੀ ਹਾਂ ਨਾਏ ਕਰੀ।
ਜੇ ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕਿ ਮਿਲੈ ਲਈ।
ਇਸੇ ਤਰ੍ਹਾਂ ਹੀ ਬੋਲਣਾ ਹੈ ਕਿ ਕਿ ਮਿਲੈ ਲਈ।
ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ।
ਇਹ ਵੀ ਸ਼ੁੱਧ ਉਚਾਰਨ ਕਰਨਾ ਹੈ। ਮਤ ਵਿੱਚ ਇੱਥੇ ਠਮਕ ਹੈ, ਫਿਰ ਬੋਲਣਾ ਹੈ ਰਤਨ ਜਵਾਹਰ ਮਾਣਿਕ, ਨਾਣੇ ਨੂੰ ਸਿਹਾਰੀ ਲੱਗੀ ਹੋਈ ਹੈ, ਮਾਣਕ ਨਹੀਂ ਕਹਿ ਦੇਣਾ। ਰਤਨ ਜਵਾਹਰ ਮਾਣਿਕ, ਇੱਥੇ ਵਿਸਰਾਮ ਹੈ। ਜੇ ਇੱਕ ਗੁਰਕੀ ਨਹੀਂ ਕਹਿ ਦੇਣਾ, ਆਮ ਗੁਰਕੀ ਪੜ੍ਹ ਜਾਂਦੇ ਹਨ, ਜਿਹੜੇ ਪਦ ਹਨ ਇਹਨਾਂ ਨੂੰ ਵੱਖਰਾ ਪੜ੍ਹਨਾ ਹੈ। ਗੁਰ ਕੀ, ਜੇ ਜਪਜੀ ਸਾਹਿਬ ਦਾ ਪਾਠ ਸ਼ੁੱਧ ਹੋ ਜੇ ਫਿਰ ਸਾਰੀ ਸੰਥਿਆ ਸਾਰੀ ਗੁਰਬਾਣੀ ਸ਼ੁੱਧ ਹੋ ਜਾਂਦੀ ਹੈ। ਇਸ ਕਰਕੇ ਗੁਰ ਕੀ ਨਹੀਂ ਕਹਿਣਾ ਹੈ, ਜੇ ਇੱਕ ਗੁਰ ਕੀ ਸਿੱਖ ਸੁਣੀ।
ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਜੇ ਜੁਗ ਚਾਰੇ ਆਰਜਾ।
ਜੇ ਪਦ ਤੇ ਯਮਕ ਲਾ ਕੇ ਬੋਲਣਾ, ਜੇ ਜੁਗ ਚਾਰੇ ਆਰਜਾ।
ਹੋਰ ਦਸੂਣੀ ਹੋਏ। ਨਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ।
ਨਾਲ ਚੱਲੈ ਸਭ ਕੋਇ।
ਚੰਗਾ ਨਾਉ ਰਖਾਇ ਕੈ।
ਰਖਾਇ ਕੈ ਜਿਹੜਾ ਪਾਠ ਹੈ ਸੰਬੰਧਕ ਪਾਠ ਕਰਨਾ ਹੈ, ਰਖਾਏ ਦੇ ਲਾਂ ਨਹੀਂ ਲਾ ਦੇਣੀ ਹੈ। ਰਖਾਇ ਕੈ, ਚੰਗਾ ਨਾਉ ਰਖਾਇ ਕੈ।
ਜਸ ਕੀਰਤ ਜਗ ਲੇ।
ਜਗਲੇ ਨਹੀਂ ਕਹਿ ਦੇਣਾ ਹੈ, ਜਗ ਲੇ, ਲੱਲੇ ਲਾਂ ਲੇ, ਇਹਦੇ ਈੜੀ ਦੇ ਸਿਹਾਰੀ ਵੀ ਲੱਗੀ ਹੋਈ ਹੈ, ਇਹਦਾ ਉਚਾਰਨ ਹੈ ਲੇ, ਇਸ ਤਰ੍ਹਾਂ ਬੋਲਣਾ ਹੈ।
ਜੇ ਤਿਸ ਨਦਰ ਨ ਆਵਈ, ਤਾ ਵਾਤ ਨ ਪੁੱਛੈ ਕੇ।
ਤਵਾਤ ਇਕੱਠਾ ਨਹੀਂ ਕਹਿਣਾ, ਤ ਵਾਤ ਨਾ ਪੁੱਛੈ ਕੇ, ਵਾਤ ਵਾਵੇ ਨਾਲ ਬੋਲਣਾ ਹੈ, ਕਈ ਬਾਤ ਹੀ ਬੋਲ ਜਾਂਦੇ ਨੇ, ਬੱਬਾ ਨਹੀਂ ਹੈਗਾ, ਵਾਵਾ ਬੋਲਣਾ ਹੈ।
ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ।
ਇਹ ਵੀ ਨਾਨਕ ਪਦ ਤੇ ਯਮਕ ਜ਼ਰੂਰ ਲਾ ਕੇ ਬੋਲਣਾ ਹੈ, ਨਾਨਕ ਨਿਰਗੁਣ ਨਹੀਂ ਕਹਿ ਦੇਣਾ ਹੈ, ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਹਾਂਜੀ, ਗੁਣਵੰਤਿਆ ਗੁਣ ਦੇ, ਇਹ ਵੀ ਗੁਣ ਦੇ ਇਕੱਠਾ ਨਹੀਂ ਬੋਲਣਾ ਹੈ, ਗੁਣਵੰਤਿਆ ਗੁਣ ਦੇ।
ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ, ਤੇਹਾ ਕੋਈ ਨਾ ਸੁਝਈ, ਇੱਥੇ ਵਿਸਰਾਮ ਹੈ। ਅੱਗੇ ਆ ਗਿਆ ਜੇ, ਜੱਜੇ ਸਿਹਾਰੀ ਦੇ ਨਾਲ, ਜੇ ਤਿਸ ਗੁਣ ਕੋਇ ਕਰੇ, ਇਸ ਦਾ ਉਚਾਰਨ ਸਿਹਾਰੀ ਨਾਲ ਹੀ ਕਰਨਾ ਹੈ।
ਸੁਣੈ ਸਿੱਧ ਪੀਰ ਸੁਰਨਾਥ।
ਇਹ ਵੀ ਸੁਣਿਆ ਉਚਾਰਨ ਕਰਨਾ ਹੈ। ਕਈ ਸੁਣੀਏ ਬੋਲ ਜਾਂਦੇ ਹਨ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਇਸ ਕਰਕੇ ਸੁਣਿਆ ਐੜੇ ਦੇ ਗਲਾਵਾਂ ਦੇ ਨਾਲ ਬਿੰਦੀ ਵੀ ਨਹੀਂ ਲਾਉਣੀ ਹੈ। ਸੁਣਿਆ, ਇੱਥੇ ਵਿਸਰਾਮ ਹੈ। ਸਿੱਧ ਪੀਰ ਸੁਰ ਨਾਥ, ਇਸ ਤਰ੍ਹਾਂ ਬੋਲਣਾ ਹੈ, ਸੁਰਨਾਥ ਇਕੱਠਾ ਨਹੀਂ ਕਹਿਣਾ ਹੈ।
ਸੁਣੈ ਧਰਤ ਧਵਲ ਆਕਾਸ।
ਆਕਾਸ ਇਹ ਵੱਖਰਾ ਨਹੀਂ ਬੋਲਣਾ, ਇਹ ਪਦ ਇਕੱਠੇ ਹੀ ਬੋਲਨੇ। ਆਕਾਸ਼, ਦਾਤਾਰ, ਵਿਚਾਰ, ਇਹ ਇਕੱਠੇ ਬੋਲਨੇ ਹਨ।
ਸੁਣੈ ਦੀਪ ਲੋ ਪਾਤਾਲ।
ਹਾਂ, ਕੰਨੇ ਲਾ ਕੇ ਹੀ ਬੋਲਨੇ ਹਨ, ਆਕਾਸ਼ ਨਹੀਂ ਕਹਿਣਾ, ਆਕਾਸ਼। ਇਸੇ ਤਰ੍ਹਾਂ ਪਾਤਾਲ।
ਸੁਣੈ ਪੋਹਿ ਨ ਸਕੈ ਕਾਲ।
ਹਾਂ, ਸਕੈ, ਸੁਣਿਆ ਪੋਹ ਨਾ ਸਕੈ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਇਹ ਭਗਤਾ ਜਿਹੜਾ ਪਦ ਹੈ ਇਹ ਤੱਤੇ ਨਾਲ ਬੋਲਣਾ ਹੈ। ਕਈ ਭਗਤਾ ਕਹਿ ਜਾਂਦੇ ਹਨ, ਧੱਦਾ ਲਾ ਜਾਂਦੇ ਹਨ। ਨਾਨਕ ਪਦ ਤੇ ਵਿਸਰਾਮ ਹੈ, ਨਾਨਕ ਭਗਤਾ ਸਦਾ ਵਿਗਾਸ।
ਸੁਣੈ ਦੁਖ ਪਾਪ ਕਾ ਨਾਸ।
ਇਹ ਵੀ ਧਿਆਨ ਨਾਲ ਉਚਾਰਨ ਕਰਨਾ ਹੈ। ਸੁਣਿਆ ਦੁਖ ਪਾਪ ਕਾ ਨਾਸ, ਕਾ ਦਾ ਸੰਬੰਧ ਨਾਸ ਨਾਲ ਨਹੀਂ ਕਰਨਾ ਹੈ, ਪਾਪ ਪਦ ਦੇ ਨਾਲ ਸੰਬੰਧ ਕਰਨਾ ਹੈ। ਸੁਣਿਆ ਦੁਖ ਪਾਪ ਕਾ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਫਿਰ ਬੋਲਣਾ ਨਾਸ। ਇਹ ਚਾਰੇ ਪੌੜੀਆਂ ਦੇ ਵਿੱਚ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ।
ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ ਸਾਲਾਹਣ ਮੰਦ। ਸੁਣਿਐ
ਇਹ ਸਾਲਾਹਣ ਦੋਵੇਂ ਕੰਨੇ ਲਾ ਕੇ ਬੋਲਣਾ, ਮੁਖ ਸਾਲਾਹਣ ਮੰਦ।
ਸੁਣਿਐ ਜੋਗ ਜੁਗਤ ਤਨ ਭੇਦ।
ਜੁਗਤ ਜੋਗ ਜੁਗਤ ਤਨ ਭੇਦ, ਇਹ ਵੀ ਧਿਆਨ ਰੱਖਣਾ, ਜਿੱਥੇ ਦੋ ਤੱਤੇ ਆ ਜਾਣ, ਦੋ ਕੱਕੇ ਆ ਜਾਣ, ਕਈ ਵਾਰ ਤਿੰਨ ਵੀ ਆ ਜਾਂਦੇ ਹਨ, ਤਾਂ ਉਹਨਾਂ ਨੂੰ ਨਖੇਰ ਕੇ ਪੜ੍ਹਨਾ। ਜਿਵੇਂ ਜੁਗਤ ਦੇ ਪਿੱਛੇ ਵੀ ਤੱਤਾ ਹੈ ਤੇ ਅੱਗੇ ਤਨ ਦੇ ਅੱਗੇ ਵੀ ਤੱਤਾ ਹੈ। ਜੁਗਤ ਤਨ ਨਹੀਂ ਕਹਿਣਾ, ਸੁਣਿਆ ਜੋਗ ਜੁਗਤ ਤਨ ਭੇਦ, ਇਸ ਤਰ੍ਹਾਂ ਬੋਲਣਾ।
ਸੁਣਿਐ
ਸੁਣਿਆ ਨਾਣਾ ਲਾ ਕੇ।
ਸੁਣਿਐ ਸਾਸਤ ਸਿਮਰਿਤ ਵੇਦ।
ਇਹ ਸਿਮਰਿਤ ਜਿਹੜਾ ਪਦ ਹੈ ਗੁਰਬਾਣੀ ਦੇ ਵਿੱਚ ਪੰਜ ਰੂਪਾਂ ਦੇ ਵਿੱਚ ਤਾਂ ਬਹੁਤ ਵਧੀਆ ਆਉਂਦਾ ਹੈ। ਜਿਵੇਂ ਇੱਥੇ ਸੱਸੇ ਸਿਹਾਰੀ, ਮੰਮੇ ਸਿਹਾਰੀ, ਹੇਠਾਂ ਰਾਰਾ, ਤੱਤੇ ਸਿਹਾਰੀ, ਇਹਦਾ ਉਚਾਰਨ ਹੈ ਸਿਮਰਿਤ, ਜੇ ਸੱਸੇ ਉੱਤੇ ਟਿੱਪੀ ਲੱਗੀ ਹੈ, ਮੰਮੇ ਦੇ ਸਿਹਾਰੀ ਹੈ, ਹੇਠਾਂ ਰਾਰਾ ਹੈ, ਤੱਤੀ ਸਿਹਾਰੀ ਹੈ, ਫਿਰ ਉਚਾਰ ਹੈ ਉਚਾਰਨ ਹੈ ਸਿਮਰਿਤ। ਕਈ ਵਾਰ ਆਉਂਦਾ ਸੱਸੇ ਸਿਹਾਰੀ ਮੰਮੇ ਦੇ ਸਿਹਾਰੀ ਨਹੀਂ, ਹੇਠਾਂ ਰਾਰਾ ਹੈ, ਤੱਤੇ ਦੇ ਸਿਹਾਰੀ ਹੈ, ਉਸ ਦਾ ਉਚਾਰਨ ਹੈ ਸਿਮਰਤ, ਮਰਤ ਉਚਾਰਨ ਹੋਏਗਾ। ਕਈ ਵਾਰ ਰਾਰਾ ਪੂਰਾ ਆ ਜਾਂਦਾ ਹੈ, ਉਹਦਾ ਉਚਾਰਨ ਹੈ ਸਿਮਰਤ। ਫੇਰ ਆਉਂਦਾ ਹੈ ਸੱਸੇ ਸਿਹਾਰੀ ਉੱਤੇ ਟਿੱਪੀ, ਮੰਮੇ ਦੇ ਸਿਹਾਰੀ ਨਹੀਂ, ਹੇਠਾਂ ਰਾਰਾ ਤੱਤੀ ਸਿਹਾਰੀ ਹੈ, ਉਸ ਦਾ ਉਚਾਰਨ ਹੈ ਸਿਮਰਤ। ਯਾਨੀ ਇੱਕ ਉਚਾਰਨ ਹੈ ਸਿਮਰਿਤ, ਇੱਕ ਹੈ ਸਿਮਰਿਤ, ਇੱਕ ਹੈ ਸਿਮਰਤ, ਇੱਕ ਹੈ ਸਿਮਰਤ ਅਤੇ ਇੱਕ ਹੈ ਸਿਮਰਤ। ਜਿਹੜਾ ਸਿਮਰਤ ਹੈ ਨਾ ਹੇਠਾਂ ਮੰਮੇ ਦੇ ਰਾਰੇ ਵਾਲਾ, ਉਹਦਾ ਅਤੇ ਸਿਮਰਤ ਰਾਰੇ ਪੂਰੇ ਦਾ ਉੱਨੀ ਇੱਕੀ ਦਾ ਫਰਕ ਹੈ, ਥੋੜਾ ਜਿਹਾ ਫਰਕ ਹੈ, ਪਰ ਉਚਾਰਨ ਵੱਖਰਾ ਹੈ। ਇੱਕ ਹੈ ਸਿਮਰਤ, ਇੱਕ ਹੈ ਸਿਮਰਤ ਰਾਰੇ ਪੂਰੇ ਨਾਲ। ਇੱਥੇ ਬੋਲਣਾ ਹੈ ਸਿਮਰਿਤ, ਸੱਸੇ ਸਿਹਾਰੀ ਮੰਮਾ ਰਾਰੇ ਨੂੰ ਸਿਹਾਰੀ ਲੱਗ ਜਾਣੀ ਹੈ, ਰੇਤ, ਸਿਮਰਿਤ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਸੁਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।